ਸਾਨੂੰ ਦਰਦ ਹੈ ਸਰਕਾਰ ਨੂੰ ਦਰਦ ਹੈ ਪੁਲਿਸ ਰਾਤ ਦਿਨ ਕੰਮ ਕਰਨ ਪਈ ਹੈ ਤਿਆਰੀ ਦੀ ਪਰ ਦੁੱਖ ਦੀ ਗੱਲ ਇਹ ਹੈ ਵੀ ਜਿੰਨਾ ਸਾਨੂੰ ਸਹਿਯੋਗ ਮਿਲਣਾ ਚਾਹੀਦਾ ਲੋਕਾਂ ਵੱਲੋਂ ਉਹ ਗੱਲ ਨਹੀਂ ਹੁਣ ਮੈਂ ਆ ਰਿਹਾ ਮੈਨੂੰ ਇੱਕ ਮਾਤਾ ਮਿਲੀ ਵੀ ਪੁੱਤ ਨਸ਼ਾ ਮੈਂ ਕਿਹਾ ਹੈਗਾ ਜੀ ਮੈਂ ਕਿਹਾ ਦੱਸੋ ਮੈਨੂੰ ਕਿੱਥੇ ਹੈ ਮੈਨੂੰ ਨਾਮ ਦਿਓ ਨਹੀਂ ਪੁੱਤ ਮੈਂ ਨਾਂ ਨਹੀਂ ਦੇ ਸਕਦਾ ਸੋ ਕਹਿਣ ਦਾ ਭਾਵ ਸਰਕਾਰ ਆਈ ਅੱਜ ਜੇ ਮੈਨੂੰ ਪਤਾ ਲੱਗਿਆ ਵੀ ਕੋਈ ਏਸੀ ਗੱਲ ਹੋਈ ਹੈ ਹਲੇ ਰਿਪੋਰਟ ਹੋਣੀ ਹੈ ਪੋਸਟਮੈਨਾਂ ਦੇ ਉਦੀ ਰਿਪੋਰਟ ਦੇ ਅਕੋਰਡਿੰਗ ਆਪਾਂ ਵੇਖਾਂਗੇ ਕੀ ਪੋਜੀਸ਼ਨ ਆ ਕੀ ਗੱਲ ਆ ਪਰ ਜੇ ਮੈਨੂੰ ਪਤਾ ਲੱਗਾ ਤੇ ਮੈਂ ਉਸੇ ਟਾਈਮ ਆ ਗਿਆ ਅੱਜ ਚੰਡੀਗੜ੍ਹ ਦੀਆਂ ਮੀਟਿੰਗਾਂ ਛੱਡ ਕੇ ਆਪਾਂ ਆਪਣੇ ਘਰ ਚ ਬੈਠੇ ਆ ਕਿਉਂ ਬੈਠੇ ਆ ਕਿ ਕੋਈ ਵੀ ਗਲਤ ਆਨਸਰ ਆ ਕਿਸੇ ਦਾ 2 ਦਿਨ ਹਟ ਕੇ ਕਿਸੇ ਦਾ 4 ਦਿਨ ਹਟ ਕੇ ਅਸੀਂ ਕੋਈ ਵੀ ਐਸਾ ਜਿਹੜਾ ਗਲਤ ਆਨਸਰ ਆ ਉਹਨੂੰ ਬਖਸ਼ਾਂਗੇ ਨਹੀਂ ਮੈਂ ਇੰਨੀ ਗੱਲ ਮਾਨਣਾ ਕਹਿ ਸਕਦਾ 75% ਜਿਹੜਾ ਨਸ਼ਿਆਂ ਦਾ ਕੋਡ ਅਸੀਂ ਜਿਹੜਾ ਮਕਾ ਚੁੱਕੇ ਆ ਜਿਹੜੇ ਮੇਨ ਮੇਨ ਜਿਹੜੇ ਵੱਡੇ ਆਪਣੇ ਆਪ ਨੂੰ ਕਹਿੰਦੇ ਸੀ ਉਹ ਤੇ ਸਾਰੇ ਕੁਝ ਦੇ ਫੜ ਕੇ ਜਿਹੜੇ ਅੰਦਰ ਦੇ ਦਿੱਤੇ ਤੇ ਕਈ ਜਿਹੜੇ ਛੱਡ ਕੇ ਪੱਜ ਚੁੱਕੇ ਨੇ ਸੋ ਕਹਿਣ ਦਾ ਭਾਵ ਅੱਜ ਦੇ ਸਮੇਂ ਸਾਨੂੰ ਲੋੜ ਆ ਸਹਿਯੋਗ ਦੀ ਲੋੜ ਆ ਸਾਨੂੰ ਸਾਥ ਦੀ ਸਾਥ ਦੇਣ ਸਾਡਾ ਆਪਾਂ ਇਹਨੂੰ ਜੜ ਤੋਂ ਖਤਮ ਕਰ ਜੇ ਪਰਿਵਾਰ ਨੂੰ ਦੁੱਖ ਹੈ ਤੇ ਸਾਨੂੰ ਦੁੱਖ ਨਹੀਂ ਆਪਾਂ ਜੇ ਸਾਰਾ ਕੰਮ ਕਾਰ ਛੱਡ ਕੇ ਆ ਜੇ ਸਾਰੇ ਜਿਹੜੇ ਆਪਣੇ ਰਜੇਵੇਂ ਛੱਡ ਕੇ ਆਪਾਂ ਇਸ ਪਰਿਵਾਰ ਕੋਲ ਆ ਕਾਦੇ ਕਰਕੇ ਆ ਸਾਨੂੰ ਦੁੱਖ ਹੈ ਇਸ ਕਰਕੇ ਆਪਾਂ ਆਏ ਆ ਸੋ ਜਿਹੜਾ ਵੀ ਗਲਤ ਅੰਸਰ ਹੁਣ ਜਿਨ੍ਹਾਂ ਨੇ ਇਹ ਕੀਤਾ ਕੋ ਲੇਡੀਜ਼ ਮੈਂ ਹੈਰਾਨ ਹੁਣਾ ਇੱਕ ਜਨਾਨੀ ਜਿਹੜੀ ਆ ਉਹ ਇਸ ਕੇਸ ਦੇ ਨਾਲ ਅਟੈਚ ਪਰ ਹੁਣ ਇਹ ਸਾਨੂੰ ਕੋਈ ਦੱਸੂਗਾ ਸਾਨੂੰ ਪਤਾ ਲੱਗੂਗਾ ਫਿਰ ਹੀ ਆ ਜੇ ਹੁਣ ਆ ਨੁਕਸਾਨ ਹੋਇਆ ਤੇ ਫਿਰ ਤੇ ਕਈਆਂ ਨੇ ਕਹਿਤਾ ਜੀ ਆ ਆ ਬੰਦਾ ਜੀ ਆ ਪਹਿਲਾਂ ਕਿਉਂ ਨਹੀਂ ਸੋ ਦੁੱਖ ਦੀ ਗੱਲ ਏ ਕਹਿੰਦੇ ਭਗਤ ਸਿੰਘ ਜਮਣਾ ਚਾਹੀਦਾ ਗਵੰਧੀਆਂ ਦੇ ਘਰ ਜਮਣਾ ਚਾਹੀਦਾ ਸਾਡੇ ਘਰ ਦੀ ਸੋ ਮੈਂ ਇਹੋ ਬੇਨਤੀ ਕਰਦਾ ਸਰਕਾਰ ਤਤਪਰ ਆ ਤੁਸੀਂ ਦੇਖ ਰਹੇ ਹੋ ਕਿੰਨੇ ਕਿੰਨੇ ਘਟਾਏ ਜਾ ਰਹੇ ਤੁਸੀਂ ਦੇਖ ਰਹੇ ਹੋ 24 ਘੰਟੇ ਪੁਲਿਸ ਜਿਹੜੀ ਤਰਕਿਆ ਪਰ ਸਾਨੂੰ ਸਾਥ ਜਿਹੜਾ ਉਹਦੀ ਜ਼ਰੂਰਤ ਹੈ ਆਓ ਤਗੜੇ ਹੋ ਕੇ ਜੇ ਆਪਾਂ ਚਾਹੁੰਦੇ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਜੇ ਚਾਹੁੰਦੇ ਆ ਆਪਾਂ ਵੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਤੇ ਫਿਰ ਇਕੱਲੇ ਸਾਡਾ ਫਰਜ਼ ਨਹੀਂ ਸਾਰੇ ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ ਹੈ ਤਗੜੇ ਹੋ ਕੇ ਜਿਹੜੇ ਗਲਤ ਆਨਸਰ ਨੇ ਤੁਸੀਂ ਪੁਲਿਸ ਨੂੰ ਇਤਲਾਹ ਕਰੋ ਠੀਕ ਹੈ ਆਪਣੇ ਮੈਂ ਕਹਿ ਸਕਦਾ ਵੀ ਜੇ ਇਹਨਾਂ ਨੂੰ ਲੱਗਦਾ ਵੀ ਕਿਤੇ ਕੋਈ ਦਿੱਕਤ ਆ ਰਹੀ ਹੈ ਸਾਡੇ ਦਫ਼ਤਰ 24 ਘੰਟੇ ਖੁੱਲੇ ਨੇ ਉੱਥੇ ਇਤਲਾਹ ਕਰੋ ਜਿਹੜਾ ਵੀ ਕੋਈ ਗਲਤ ਆਨਸਰ ਆ ਬਖਸ਼ਿਆ ਨਹੀਂ ਜਵਾਬ ਦੇਣਾ ਮੈਂ ਕਹਿੰਦਾ ਇੱਕ ਪ੍ਰੂਫ ਦੇ ਦੇ ਜਿਹੜਾ ਵੀ ਪੁਲਿਸ ਅਫਸਰ ਆ ਸਸਪੈਂਡ ਕਰ ਰਹਾ ਹੈ ਕੱਲ੍ਹ ਦੀ ਗੱਲਾਂ ਨਾਲ ਥੋੜਾ ਕੜਾ ਕੜਾ ਬਣਾ ਲਾਂਗੇ ਯਾਰ ਕੋਈ ਦੱਸਿਓ ਦੱਸਿਓ ਕੱਲੀਆਂ ਗੱਲਾਂ ਨਾਲ ਕਿਤਨਾ ਆਪਾਂ ਕੰਮ ਕਰ ਲਾਂਗੇ ਮੈਂ ਕਹਿੰਦਾ ਮੈਨੂੰ ਦੱਸੋ ਮੈਨੂੰ ਦਿਓ ਪ੍ਰੂਫ ਕਿੱਥੇ ਇਤਲਾਹ ਦਿੱਤੀ ਕਿੰਨੇ ਦਿੱਤੀ ਕਦੋਂ ਦਿੱਤੀ ਕੋਈ ਫੋਨ ਕਾਲ ਡਿਟੇਲ ਦਿਓ ਮੈਨੂੰ ਦਿਓ ਮੈਨੂੰ ਮੈਂ ਮੈਂ ਕਰਦਾ ਐਸਐਸਪੀ ਸਾਹਿਬ ਲਾ ਕੇ ਬੈਠੇ ਨੇ ਜਿਹੜਾ ਵੀ ਕੋਈ ਗਲਤ ਆਨਸਰ ਨਹੀਂ ਬਖਸ਼ਾਂਗੇ ਜੇ ਕੋਈ ਸਾਡੇ ਡਿਪਾਰਟਮੈਂਟ ਤੇ ਆ ਉਹ ਵੀ ਨਹੀਂ ਬਖਸ਼ਾਂਗੇ ਜੇ ਕੋਈ ਸਾਡੇ ਰਾਜਨੀਤੀ ਦੇ ਵਿੱਚ ਵੀ ਕੋਈ ਕਾਬਲ ਤੇ ਪਹਿਲੇ ਨੰਬਰ ਤੇ ਤਾਂ ਮੈਂ ਇਹ ਨਸ਼ੇ ਵਾਲੇ ਦੀ ਸ਼ਿਫਾਸ ਤੇ ਸਾਡਾ ਕੋਈ ਵੀ ਪਾਰਟੀ ਦਾ ਵਰਕਰ ਕਿਸੇ ਮਗਰ ਜੋ ਜਿਹੜੀ ਗੱਲ ਦੱਸੀ ਇਹ ਬੱਚਾ ਅੱਜ ਦਾ ਨਸ਼ੇ ਦਾ ਪੀੜਤ ਨਹੀਂ ਸੀ ਇਹ ਇਹ ਬੱਚਾ ਅੱਜ ਤੋਂ 3-4 ਸਾਲ ਪਹਿਲਾਂ ਇਹ ਗਲਤ ਸੁਸਾਇਟੀ ਦੇ ਵਿੱਚ ਪੈ ਗਿਆ ਸੀ ਉਦੋਂ ਤੇ ਉਦੋਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਉਦੋਂ ਦਾ ਇਹ ਪੀੜਤ ਹੈ ਬੱਚਾ ਨਸ਼ੇ ਤੋਂ ਮਾਪਿਆਂ ਨੇ ਉਸ ਦੁੱਖੋਂ ਤੰਗ ਆ ਕੇ ਇਹਨੂੰ ਦੁਬਈ ਭੇਜਿਆ ਜਦੋਂ ਦੁਬਈ ਗਿਆ ਵਾ ਉਸ ਤੋਂ ਬਾਅਦ ਫੇਰ ਆਇਆ ਵਾ ਠੀਕ ਹੈ ਫੇਰ ਆ ਕੇ ਕਿਤਨਾ ਕਿ ਉਹ ਜਿਹੜੀ ਮਾੜੀ ਇੱਕ ਦੋ ਸੰਗਤਾਂ ਹੁੰਦੀਆਂ ਨੇ ਉਹਨਾਂ ਨੇ ਫਿਰ ਉਹਨੂੰ ਕਾਬੂ ਕਰ ਲਿਆ ਜਿਹਦਾ ਜੋ ਪਰਿਵਾਰ ਨੇ ਦੱਸਿਆ ਜਿਹਦਾ ਉਹ ਨਤੀਜਾ ਜਿਹੜਾ ਜੀ ਹਾਲੇ ਤੱਕ ਤੇ ਸਾਨੂੰ ਕਿਸੇ ਨੇ ਵੀ ਨਹੀਂ ਦੱਸ ਠੀਕ ਆ ਇਹਦੇ ਤੇ ਹੁਣ ਵਰਕ ਮੈਂ ਆਇਆ ਠੀਕ ਆ ਐਸਐਸਪੀ ਸਾਹਿਬ ਆਏ ਇਹਦੇ ਤੇ ਹੁਣ ਜਦੋਂ ਆਏ ਆ ਤੇ ਵੇਖੋ ਰਿਜ਼ਲਟ ਕੀ ਬਣਦੇ ਸੋ ਕਹਿਣ ਦਾ ਭਾਵ ਇਹ ਆ ਮੇਰੀ ਤੁਹਾਡੇ ਵੀ ਮਾਦੀਆਂ ਬਣਾਈ ਇਹੋ ਬੇਨਤੀ ਹੈ ਹੁਣ ਜਦੋਂ ਆ ਫੜਿਆ ਨਾ ਨਸ਼ੇ ਵਾਲੀ ਉਹ ਲੇਡੀ ਫੜੀ ਆ ਤੁਸੀਂ ਉਹਨੂੰ ਹਾਈਲਾਈਟ ਕਿਉਂ ਤੁਸੀਂ ਜਦੋਂ ਆਪਾਂ ਇੱਕ ਨੈਗੇਟਿਵਿਟੀ ਨੂੰ ਅੱਪ ਲੈ ਜਾਂਦੇ ਆ ਨਾ ਤੇ ਪੋਜ਼ਿਟਿਵਿਟੀ ਨੂੰ ਡਾਊਨ ਕਰ ਦਿੰਦੇ ਆ ਉਹ ਮਾਹੌਲ ਐਸਾ ਕ੍ਰੀਏਟ ਹੋ ਜਾਂਦਾ ਫਿਰ ਇਹਦਾ ਮਤਲਬ ਨੈਗੇਟਿਵਿਟੀ ਇਹ ਲੱਗਦਾ ਵੀ ਪਤਾ ਨਹੀਂ ਕੀ ਹੁਣ ਉਹ ਲੇਡੀਜ਼ ਹਵਾ ਲਾਚ ਠੀਕ ਹੈ ਉਹਨੂੰ ਸੀਐਸਟਾਫ ਖੜਿਆ ਜੋ ਦੇ ਤੇ ਬਣਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ ਉਹਨੂੰ ਹਾਈਲਾਈਟ ਕਰੋ ਵੀ ਜਿਹੜੇ ਗਲਤ ਆਨਸਰ ਆ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਕਿੱਥੋਂ ਤੱਕ ਤਤਪਾਰ ਆ ਠੀਕ ਹੈ ਜਦੋਂ ਤੱਕ ਉਹਨਾਂ ਨੂੰ ਦਰਸਾਉਂਦੇ ਨਹੀਂ ਵਿਖਾਉਂਦੇ ਨਹੀਂ ਤੇ ਫਿਰ ਨੈਗੇਟਿਵਿਟੀਆਂ ਤੇ ਫਿਰ ਅਸੀਂ ਲੋਕ ਆਪੇ ਚੱਕੀ ਜਾਂਦੇ ਆ ਸੋ ਮੈਂ ਇਹੋ ਬੇਨਤੀ ਕਰਦਾ ਤੁਹਾਡੇ ਸਾਥ ਦੀ ਤੁਹਾਡੇ ਦੇ ਵੀ ਲੋੜ ਹੈ ਠੀਕ ਹੈ ਹਰ ਗੱਲ ਜਿਹੜੀ ਪੋਜ਼ਿਟਿਵਿਟੀ ਆ ਆਪਾਂ ਉਹਨਾਂ ਨੂੰ ਲੈ ਕੇ ਹੀ ਹੁਣ ਪੁਲਸ ਨੇ ਸਰਕਾਰ ਨੇ ਅੱਜ ਤੋਂ 40 ਬੰਦੇ ਜਿਹੜੇ ਆ ਉਹ ਨਸ਼ਾ ਕਰਦੇ ਸੀ ਉਹਨਾਂ ਨੂੰ ਠੀਕ ਕੀਤਾ ਕਿਸੇ ਚੈਨਲ ਤੇ ਖਬਰ ਆਈ ਕੋਈ ਵਧੀਆ ਜਿਹੜੇ ਕੰਮ ਆਪਾਂ ਕੀਤੇ ਨੇ ਕਿਸੇ ਕਿਸੇ ਨੇ ਵਿਖਾਲਿਆ ਨਹੀਂ ਵਿਖਾਲਿਆ ਕਾਰਨ ਕੀ ਇੱਕ ਨੈਗੇਟਿਵਿਟੀ ਸਿਰਫ ਮੈਂ ਕਹਿੰਦਾ ਵੀ ਪੀਪੀਆਰ ਦੇ ਚੱਕਰਾਂ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਆਪਣੇ ਪੰਜਾਬ ਨੂੰ ਠਾਂ ਲੈ ਕੇ ਜਾ ਰਹੇ ਆ ਤੁਹਾਡੇ ਸਹਿਯੋਗ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਆ ਅੱਜ ਸਰਕਾਰ ਮੈਂ ਤੁਹਾਨੂੰ ਇੱਕ ਗੱਲ ਲਿਖ ਕੇ ਦੇ ਦਿੰਨਾ ਜਿੰਨਾ ਪੁਲਿਸ ਪ੍ਰਸ਼ਾਸਨ ਔਰ ਜਿੰਨੀ ਸਰਕਾਰ ਇਸ ਕੰਮ ਦੇ ਵਿੱਚ ਤਤਪਰ ਹੈ ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਸਾਰੇ ਰਲ ਕੇ ਤਿਆਰ ਕਰ ਲਈਏ ਵੀ ਇਹ ਨਸ਼ਿਆਂ ਦਾ ਕੋੜ ਖਤਮ ਕਰਨਾ ਤੇ ਆਪੋ ਆਪਣਾ ਫਰਜ਼ ਸਮਝ ਕੇ ਇਹਨਾਂ ਦੇਖੀਏ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਮੈਂ ਦੇਖ ਰਿਹਾ ਸੀ ਇਹ ਨਾ ਸੋਚੋ ਵੀ ਅੱਜ ਇਸ ਘਰੇ ਅੱਗ ਲੱਗੀ ਆ ਕੱਲ ਨੂੰ ਇਹ ਆ ਕਿ ਸਾਡੇ ਘਰ ਵੀ ਲੱਗ ਸਕਦੀ ਆ ਇਹਦਾ ਰਲ ਕੇ ਸਾਥ ਦੇਈਏ ਉਹ ਕਹਿੰਦੇ ਨਾ ਜਿਸ ਤਨ ਲਾਗੇ ਸੋ ਤਨ ਜਾਣੇ ਕੌਣ ਜਾਣੇ ਪੀੜ ਪ੍ਰਾਈ ਜਦੋਂ ਆਪਣੇ ਘਰ ਅੱਗ ਲੱਗਦੀ ਫਿਰ ਉਹਦਾ ਸੇਕ ਪਤਾ ਲੱਗਦਾ ਵੀ ਕਿਸ ਤਰੀਕੇ ਨਾਲ ਆ ਤੇ ਮੈਂ ਇਹੋ ਗੱਲ ਕਹਿੰਦਾ ਸਰਕਾਰ ਤੁਹਾਡੇ ਨਾਲ ਆ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਆ ਤਗੜੇ ਹੋ ਕੇ ਇਸ ਕੋੜ ਨੂੰ ਮਟਾਉਣਾ ਹੈ ਪੰਜਾਬ ਨੂੰ ਫਿਰ ਤਰੱਕੀ ਚ ਲੈ ਕੇ ਜਾਣਾ ਤੇ ਸਾਡਾ ਸਾਥ ਰੋਲ ਹੀ ਨਾ ਲੰਮੜਾ ਹੀ ਇਹੋ ਲਿਖਣਾ ਹੈ ਜਤੋਂ ਹਾਂ ਹਾਂ ਸਭ ਯਾਗ ਲਈਏ কোাপাপালালে <us>

ਸਤਿ ਸ਼੍ਰੀ ਅਕਾਲ ਬਣਾਵਾਂਗੇ ਉਹ ਕਿਹਾ ਦੇ ਕਿੰਦਰ ਆਹ ਤੇਰੇ ਇੰਦਰ ਗਿਆ ਬੜਾ ਕਾਰਵਾਂ ਕਿਹਾ ਤੇਰੇ ਇੰਦਰ ਹੈਲੋ ਹਾਂਜੀ ਅਮਨ ਗਰੀਬ ਮੇਰਾ ਜਨ ਮੈਂ ਗਾਣਾ ਮੋੜ ਗਏ ਦੇ ਕਿੰਦਰ ਸਾਰੇ ਤਗਰੇ ਦਾ ਮੁੱਤਪਾ ਜਾਂ ਲੋੜ ਨਹੀਂ ਪੈ ਰਲ ਬੰਦੇ ਆਇਆ

बाहर देखने बाहर देखते हैं बाहर करने देते हैं बाहर देखते हैं आपसे ये आओ मैं बाहर गया मैं जब शर्म करने बेसम बचते हैं तो ये अंकारा के भागे सर आपका डायगरेट करो फोन चाहे वाले फोन डाफने ले कुछ सब जैसा हम लोग चेक कर लेता हूं फोन से चला है ये कह रहा हूं 1:34 का टाइम हो गया 1:34 5 का लग गया देर कर दिया उन्होंने कहा नहीं तो फिर हम लोग 1:35 पे एक कॉल बोलूंगा हम लोग करेंगे तो तक हम बच्चों और मेरा फिर तीन का था तो हम कोशिश कर गए लेकिन नजर नहीं ਸਾਇਲੈਂਟ ਨੂੰ ਸਤਨਾਲੋ ਸਾਡੇ ਪੰਜਾਬ ਆਤਾ ਹੈ ਬਣਾ ਚ ਲਾਇਆ ਸਰਕਾਰ ਤੋਂ ਹੈ ਤੇ ਕੋਈ ਨਾ ਕੋਈ ਜਿਹੜਾ 1 ਟੂ 1 ਬੋਲ ਅਜੀ ਕਿਛੀ ਮਰੀ ਪਾਰੀ ਕਰਕੇ ਜਿਹੜੀ ਹੁੰਦੀ ਹੈ ਜੋ ਕੋਸ਼ਿਸ਼ ਕਰਦੀ ਹੈ ਬੈਲ ਦਾ ਬੰਦ ਹੋ ਜਾਂਦਾ ਹੈ ਇੱਕ ਬੰਦੀਆ ਹੈ ਹਾਂ ਜਿਹੜਾ ਪਹਿਲਾਂ ਦੇਖਿਆ ਹੈ ਉਹ ਸਾਲੋਂ ਕੇ ਹਰ ਸਾਲ ਆ ਗਿਆ ਇਸ ਦਾ ਸਭ ਤੋਂ ਵੀ ਆ ਰਹੀ ਹੈ ਜਿਹੜਾ ਕਾਹਿੰਦੇ ਆਪਣੇ ਸੇਫ ਦੀ ਸੇਫੀ ਦਾ ਕੰਮ ਇਹ ਹੈ ਕਿ ਜਿਹੜੇ ਬੰਦੇ ਨੂੰ ਪ੍ਰਕਾਸ਼ ਸੇਫੀ ਦੇ ਚਰਕੂ ਕਰਦੇ ਨੇ ਇੱਕ ਜਦੋਂ ਸੇਫ ਦਾ ਕੰਮ ਇਹ ਤੇ ਥੋੜਾ ਪ੍ਰਸ਼ਾਸਨਿਕ ਨਿਗਰਾਨੀ ਵੀ ਕਰਦਾ ਵੀ ਉਹਨਾਂ ਦਾ ਦਾਖਲਾ ਕਰਾਇਆ ਕੁਝ ਅਜੇ ਵੀ ਹੋਤੇ ਹੈਗੇ ਨੇ ਹਸਪਤਾਲ ਕੁਝ ਦੀ ਛੁੱਟੀ ਵੀ ਉਹਨਾਂ ਨੇ ਕਰਦੀ ਤਾਂ ਕਾਫੀ ਸੁਨਹਾਰਾ ਹੈ ਉਹਨਾਂ ਦਾ ਉਹ ਵੀ ਇੱਕ ਹੈ ਆਪਣੇ ਕੋਲ ਜਿਹੜਾ ਹੁਣ ਕੋਈ ਕਰਦਾ ਪਿਆ ਉਹਦਾ ਫਾਇਦਾ ਹੈ ਇਸ ਤਰ੍ਹਾਂ ਉਹ ਜਰ ਨਜਾਤ ਵੀ ਮਿਲ ਜਾਂਦੀ ਹੈ ਨਸ਼ੇ ਤੋਂ ਔਰ ਵੀ ਸੱਜੀ ਆਪਣੇ ਬਿਆਹ ਵਰਦੀ ਦੇ ਉੱਤੇ ਬੰਦਾ ਕੋਈ ਆਮ ਆਦਮੀ ਬਣ ਕੇ ਨਾ ਤੇ ਕੁਮੋਟੋਗੇ ਨਾ ਸਿੱਤ ਤੁਮ ਆਪੇ ਤਲਾਸ਼ ਜੇ ਨਾ ਬਿਆਹ ਵਰਦੀ ਚਾਹ ਮਾਰ ਕੇ ਸਤਾਇਆ ਬੰਦਾ ਬਣ ਕੇ ਪਹਿਲੇ ਸਮੇਂ ਵਿੱਚ ਰਾਜੀ ਮਹਾਰਾਜੇ ਜਿਹਦੇ ਨਾਲ ਰਾਮ ਜੀ ਦਰਜੀ ਵੀ ਬਣ ਕੇ ਸਤ ਬਣ ਕੇ ਬੋਤਲ ਮਾਰ ਕੇ ਚੜਦੇ ਰਹੇ ਅਗਰ ਮਤਲਬ ਇਹਦਾ ਵਸਤਾ ਕੀ ਹਸਤਾ ਮੇਰੀ ਇੱਕ ਵਰਦੀ ਜੇ ਚਾਹਾਂ ਉਹ ਮੇਰੀ ਵਰਦੀ ਦੀ ਮਤਰਾ ਕੇ ਸਭ ਤੋਂ ਪਹਿਲਾਂ ਜਦੋਂ ਆਪੇ ਆ ਗਏ ਸੈਕਟਰ ਨੀ ਸਾਮ ਸਾਮ ਨੂੰ ਜਿੱਥੇ ਜਿੱਥੇ ਖਬਰ ਮਿਲਦੀ ਆਪਾਂ ਵੀ ਉੱਥੇ ਸਰਪੋਕੇ ਕੰਮ ਕਰ ਹੁਣ ਜਿੱਥੇ ਸਾਨੂੰ ਪਤਾ ਹੀ ਨਾ ਲੱਗੇ ਠੀਕ ਹੈ ਹੁਣ ਇੱਥੇ ਬਟਾਲੇ ਦੀ ਗੱਲ ਕਰਦੇ 4 ਕਰੋੜ ਦੀ ਜੇ ਆਪਾਂ ਕਹਾਂਗੇ ਕਿ ਨਾ ਵੀ ਇੱਕ ਬੰਦਾ 4 ਕਰੋੜ ਨੂੰ ਮੈਨੇਜ ਕਰ ਲੇ ਨਹੀਂ ਕਰ ਸਕਦਾ ਬਿਨਾ 3 ਆਪਕਾ ਟੈਨਫੋਰਮੇਸ਼ਨ ਹੈ ਹਰ ਵਿੰਕ ਦੇ ਵਿੱਚ ਹਰ ਬਰਕ ਦੇ ਵਿੱਚ ਸਾਨੂੰ ਇੱਕ ਜਿਹੜੇ ਸਾਥ ਨਹੀਂ ਇਹ ਜਦੋਂ ਤੱਕ ਆਪਾਂ ਇੱਕ ਦੂਜੇ ਦਾ ਸਾਥ ਨਹੀਂ ਨਾ ਦਿੰਦੇ ਸਾਡੇ ਇੱਕ ਬੜੀ माल ई चलदा हिकु सगते पर जमे गुंधी सोचो

ਤੇਰੇ ਕੋਲ ਆਏ ਆ ਸਹੀ ਪਿੱਛੇ ਫਿਰ ਤਗੜੇ ਹੋ ਕੇ ਇਹੋ ਬੇਨਤੀ ਹੈ ਸਾਡੀ ਤਗੜੇ ਹੋ ਕੇ ਬੋਲ ਸਾਡਾ ਸਾਥ ਦੇ ਜਿੱਦਾਂ ਸਾਡੇ ਤਾਂ ਬਲ ਇੱਕ ਗੱਲ ਨੋਕ ਕਰ ਦੇਖ ਲਈ ਕਿਦਾਂ ਉਹਨਾਂ ਨੇ ਆਪਾ ਆਪਾ ਕਰ ਜੇ ਸਾਨੂੰ ਦਰਦ ਆ ਤੇ ਆਪਾਂ ਤੇਰੇ ਕੋਲ ਆਏ ਆ ਸਹੀ ਪਿੱਛੇ ਫਿਰ ਤਗੜੇ ਹੋ ਕੇ ਇਹੋ ਬੇਨਤੀ ਹੈ ਸਾਡੀ ਤਗੜੇ ਹੋ ਕੇ ਬੋਲ ਸਾਡਾ ਸਾਥ ਦੇ ਜਿੱਦਾਂ ਸਾਡੇ ਤਾਂ ਬਲ ਇੱਕ ਗੱਲ ਨੋਕ ਕਰ ਦੇ ਨੈਣ ਭਾਈ ਟੰਗੋ ਕੋਈ ਬਰਾਬਰ ਸਾਥ ਦੇ ਸਾਥ ਹਾਂ ਜੀ ਅੱਜ ਐਸਐਸਪੀ ਸਾਹਿਬ ਤੋਂ ਜੀ ਮੈਂ ਸਾਦਾ ਪ੍ਰਸ਼ਾਸਨ ਇਥੇ ਪਹੁੰਚਿਆ ਕਿਉਂ ਪਹੁੰਚਿਆ ਅੱਜ ਉਹਨਾਂ ਦਾ ਅਦਾਲਤ ਤੋਂ ਉਹਨੂੰ ਦੇਖਿਆ ਕਿ ਉਹ ਟੈਕਿੰਗ ਨੇ ਮੈਂ ਕੰਮ ਤੇ ਚੱਲ ਰਿਹਾ ਮੈਨੂੰ ਪਤਾ ਹੀ ਨਹੀਂ ਕਿ ਕੀ ਹੋ ਰਹੀ ਨਾ ਕਿਤਾ ਉਹਨਾਂ ਦੇ ਨੌਜਾਬ ਦੇ ਮੋਰ ਤੋਂ ਪਿੱਛੇ ਜਾ ਕੇ ਉਹਦੀ ਲੈਤੀ ਉਹਦੀ ਗੱਡੀ ਨਹੀਂ ਕਿ ਕਿਸੇ ਵਿਚਾਰ ਸੀਗੀ ਉਹਨੂੰ ਕਰਾਇਆ ਇਹ ਕੰਮ ਕੋਈਆਂ ਫੈਸਲੇ ਹੀ ਹੋ ਗਏ ਮੈਨੂੰ ਨਹੀਂ ਜਾਣਦੇ ਬੱਸ ਪਹਿਲੀ ਕੀ ਕਰਨੀ ਅਸੀਂ ਦੇਖਣਾ ਚਾਹੁੰਦੇ ਕਿ ਮਲੇ ਨਸ਼ੇ ਨੂੰ ਬੰਦ ਕੀਤਾ ਜਾਏ ਇਹਨਾਂ ਨੱਥ ਪਵੇ ਇਹਨੂੰ ਜਿੰਨੇ ਵੀ ਹਾਗੇ ਕੋ ਦੂਜੇ ਨਾਲ ਸੰਪਰਕ ਬੰਧੇਗੇ ਸਾਰਿਆਂ ਨੂੰ ਰਜਿਸਟਰ ਕੀਤਾ ਜਾਏ ਇਹਨਾਂ ਮਤਲਬ ਇਹਦਾ ਮਿਲ ਜਿੱਦਾ ਜਾਲ ਬਣਿਆ ਤਾਂ ਇਹਨੂੰ ਜਾਲ ਨੂੰ ਇਸ ਤਰ੍ਹਾਂ ਹੀ ਜਕੜਿਆ ਜਾਂਦਾ ਇਹਨਾਂ ਨੇ ਜਾਲ ਵਿਛਾਇਆ ਹਰ ਪਿੰਡ ਤੇ ਹਰ ਸ਼ਹਿਰ ਤੇ ਮਤਲਬ ਕੋਈ ਦੇ ਵੀ ਚੱਲ ਜਾਤੋ ਇਹ ਚੀਜ਼ ਤਾਂ ਤੁਹਾਨੂੰ ਨਾ ਮਿਲੇਗਾ ਇਸ ਚੀਜ਼ ਦੇ ਮਰੇ ਪਹਿਲੇ ਬੰਦੇ ਮਿਲਣਗੇ ਇਹ ਚੀਜ਼ ਨੂੰ ਮਲ ਹਰ ਪਿੰਡ ਤੇ ਹਰ ਕਸਬੇ ਤੇ ਹਰ ਜਗ੍ਹਾ ਤੇ ਮਰੇ ਨੂੰ ਜਗੜਨਾ ਚਾਹੀਦਾ ਜਿੱਦਾ ਇਹਨਾਂ ਨੇ ਕਿੱਦਾਂ ਇਹਨਾਂ ਨੇ ਫਲਾਇਆ ਉਹਦਾ ਇਹਨਾਂ ਨੂੰ ਦਬੋਚਣਾ ਚਾਹੀਦਾ ਜਿੱਦਾਂ ਸਾਡੇ ਨਾਲ ਮਤਲਬ ਬੱਚੇ ਨਾਲ ਮਰੇ ਗਲਤ ਕੰਮ ਹੋਇਆ ਵਾ ਜਾਂ ਪਰਦੇ ਨਾਲ ਉਹਨੂੰ ਕਿਤੇ ਖੜ ਕੇ ਉਹਨੂੰ ਇਸ ਗਲਤ ਦੇਖ ਕੇ ਜਾਨੂੰ ਇਹ ਹੋਰ ਬੱਚੇ ਨਾ ਹੋਵੇ ਇਹ ਵੱਧ ਵੱਧ ਮਤਲਬ ਇਸ ਇਸ ਚੀਜ਼ ਨੂੰ ਮਲ ਖਤਮ ਕਰਨ ਦਿਸੋ ਹਾਂਜੀ ਐਸਐਸਪੀ ਨਾਲ ਦੀ ਮਤਲਬ ਇਹ ਬੇਨਤੀ ਹੈ ਇਹਦੇ ਵਿੱਚ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਤਾਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤਾਂ ਫੈਮਿਲੀ ਦੇ ਸਟੇਟਮੈਂਟ ਤੇ ਇਮੀਡੀਏਟਲੀ ਇਹਦੇ ਵਿੱਚ 304 ਜਿਹੜਾ ਪੁਰਾਣਾ ਆਈਪੀਸੀ ਹੁੰਦਾ ਸੀਗਾ ਕਲਪੇਬਲ ਹੋਮਿਸਾਈਡ ਨਾਟ ਅਮਾਊਂਟਿੰਗ ਟੂ ਮਰਡਰ ਉਸ ਸੈਕਸ਼ਨ ਦੇ ਤਹਿਤ ਅਸੀਂ ਚਾਰ ਬੰਦੀਆਂ ਦੇ ਬਰ ਖਿਲਾਫ ਇਹਦੇ ਵਿੱਚ ਪਰਚਾ ਦਰਜ ਕਰ ਲਿਆ ਦਾ ਇਸ ਚੀਜ਼ ਨੂੰ ਵੱਡੇ سنگੀਨ ਤਰੀਕੇ ਨਾਲ ਲੈਂਦੇ ਹੋਏ ਤਾਂ ਅਸੀਂ ਉਹਦੇ ਵਿੱਚ ਜਿਹੜੇ ਬੰਦੇ ਹੈਗੇ ਨੇ ਇਹਦੇ ਵਿੱਚ ਜਿਹੜੇ ਫਿਲਹਾਲ ਮਲਜ਼ਮ ਫੀਚਰ ਹੋਏ ਆ ਉਹਨਾਂ ਨੂੰ ਅਸੀਂ ਅਰੈਸਟ ਕਰਨ ਲੱਗੇ ਹੈ ਬਲਕਿ ਅਸੀਂ ਸਿਰਫ ਉੱਥੇ ਨਹੀਂ ਰੁਕਾਂਗੇ ਇਹਦੇ ਵਿੱਚ ਬਾਕੀ ਜਿਹੜੇ ਹੋਰ ਮਲਜ਼ਮ ਹੈਗੇ ਨੇ ਤਾਂ ਉਹਨਾਂ ਦੀ ਵੀ ਇਹਦੇ ਵਿੱਚ ਨਿਸ਼ਚਿਤ ਤੌਰ ਤੇ ਗ੍ਰਿਫਤਾਰੀ ਹੋਗੀ ਹੁਣ ਐਮਐਲਏ ਸਾਹਿਬ ਵੀ ਆਏ ਨੇ ਮੈਂ ਆਪ ਵੀ ਆਇਆ ਸੀਗਾ ਇਹਦੇ ਦੋ ਤਿੰਨ ਪਰਪਸ ਸੀਗੇ ਇਕ ਤਾਂ ਸਾਡਾ ਇਹ ਪਰਪਸ ਸੀਗਾ ਕਿ ਮੈਂ ਆਪਣੇ ਪੱਧਰ ਤੇ ਫਰਸਟ ਹੈਂਡ ਇਨਫੋਰਮੇਸ਼ਨ ਲੈ ਲੂੰ ਸੋ ਥੈਟ ਕੋਈ ਵਿੱਚ ਕੋਈ ਫਿਲਟਰ ਨਾ ਹੋਵੇ ਕਿ ਐਗਜ਼ੈਕਟਲੀ ਹੋਇਆ ਕੀ ਸੀਗਾ ਇਹਦੀ ਕਿਸ ਤਰ੍ਹਾਂ ਦੀ ਸੰਗਤ ਸੀਗੀ ਐਂਡ ਫੈਮਿਲੀ ਨੇ ਇਹ ਦੱਸਿਆ ਕਿ ਇਹਦਾ ਪੁਰਾਣਾ ਇਹ ਨਸ਼ੇ ਦਾ ਇਸ਼ੂ ਸੀਗਾ ਇਹ ਵਿੱਚ ਦੁਬਈ ਵੀ ਗਿਆ ਸੀਗਾ ਪਰ ਇਹਨੂੰ ਫਿਰ ਰਿਲੈਪਸ ਹੋ ਗਿਆ ਤਾਂ ਇੱਥੇ ਤੁਹਾਡੇ ਮਾਰਿਫਤ ਮੈਂ ਇਹ ਕਹਿਣਾ ਚਾਹੁੰਨਾ ਕਿ ਅਸੀਂ ਬਟਾਲਾ ਪੁਲਿਸ ਨੇ ਪਿਛਲੇ ਜਦੋਂ ਉਹਦਾ ਯੋਧ ਨਸ਼ਾ ਵਿਰੁੱਧ ਸਟਾਰਟ ਹੋਇਆ ਹੈ 1 ਮਾਰਚ ਤੋਂ ਲੈ ਕੇ ਹੁਣ ਤੱਕ ਕਰੀਬਨ 40 ਜਿਹੜੇ ਹੈਗੇ ਡਰਗ ਐਡਿਕਟਸ ਉਹਨਾਂ ਨੂੰ ਅਸੀਂ ਜਿਹੜੇ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਾਇਆ ਹੈਗਾ ਤਾਂ ਆਈ ਊਡ ਰਿਕੁਐਸਟ एवरीवन ਜੇ ਇਸ ਤਰ੍ਹਾਂ ਦਾ ਕੋਈ ਪੇਸ਼ੈਂਟ ਹੈਗਾ ਉਹਨੂੰ ਅਸੀਂ ਵਿਕਟਿਮ ਟਰੀਟ ਕਰਦੇ ਹੈ ਜਿਹੜਾ ਨਸ਼ੇ ਦੇ ਵਿੱਚ ਮੁਲਬਿਸ ਹੈਗਾ ਤਾਂ ਸਾਨੂੰ ਅਪਰੋਚ ਕਰ ਸਕਦਾ ਅਸੀਂ ਉਹਨਾਂ ਦਾ ਵੀ ਇਲਾਜ ਕਰ ਸਕਦੇ ਹੈ ਤਾਂ ਕਾਫੀ ਉਹਦੇ ਵਿੱਚ ਡਿਸਚਾਰਜ ਵੀ ਹੋ ਗਏ ਨੇ ਇੱਥੇ ਸਿਵਲ ਹਸਪਤਾਲ 'ਚ ਅਸੀਂ ਦਾਖਲ ਕਰਾਏ ਅਸੀਂ ਗੁਰਦਾਸਪੁਰ ਐਂਡ ਉਸ ਤੋਂ ਬਾਅਦ ਅਸੀਂ ਅੰਮ੍ਰਿਤਸਰ ਵੀ ਉਹਨਾਂ ਨੂੰ ਲੈ ਕੇ ਗਏ ਤਾਂ ਇਹ ਇੱਕ ਵਾਜਬ ਬਹੁਤ ਫਾਇਦੇਮੰਦ ਉਪਰਾਲਾ ਹੈ ਸਰਕਾਰ ਦਾ ਕਿ ਉਹਨਾਂ ਨੂੰ ਅਸੀਂ ਨਸ਼ਾ ਛਡਾ ਸਕਦੇ ਨੇ ਤਾਂ ਇਹ ਸਾਡੇ ਵੱਲੋਂ ਉਪਰਾਲਾ ਹੈ ਬਾਕੀ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਅਸੀਂ ਇਹਦੇ ਚ ਪੂਰੇ ਜ਼ਿਲ੍ਹੇ ਦੇ ਵਿੱਚ ਇੱਕ ਨਿਸ਼ਾਨਦੀ ਕੀਤੀ ਹੈ ਅਸੀਂ ਡਰੱਗ ਹੌਟਸਪੌਟਸ ਆਈਡੈਂਟੀਫਾਈ ਕੀਤੇ ਹੋਏ ਨੇ ਅਸੀਂ ਵਿੱਚ ਵਿੱਚ ਕਾਸੋ ਆਪਰੇਸ਼ਨਸ ਵੀ ਉਹ ਮੀਡੀਆ ਤੇ ਧਿਆਨ ਚ ਵੀ ਹੈਗੇ ਨੇ ਅਸੀਂ ਵੱਡੇ ਸੀਨੀਅਰ ਆਫਸਰਸ ਵੀ ਉਹ ਆ ਜਾਂਦੇ ਹੈ ਐਕਸਰਸਾਈਜ਼ ਦੇ ਵਿੱਚ ਪਾਰਟਿਸਪੇਟ ਕਰਨ ਲਈ ਤਜਦੋ ਦਾ ਇਹ ਸਟਾਰਟ ਹੋਇਆ ਐਕਸਰਸਾਈਜ਼ ਜਿਹੜੀ ਯੁੱਧ ਨਸ਼ਾ ਵਿਭਾਗ ਪਿਛਲੇ ਸੀ ਡੇਢ ਮਹੀਨੇ ਚ 170 ਜਿਹੜੇ ਐਫਆਰ ਐਨਡੀਪੀਐਸ ਦੇ ਵਿੱਚ ਦਰਜ ਕੀਤੇ ਨੇ ਉਹਦੇ ਵਿੱਚ 250 ਤੋਂ ਪਲੱਸ ਜਿਹੜੇ ਮਲਜ਼ਮ ਹੈਗੇ ਨੇ ਐਨਡੀਪੀਐਸ ਦੇ ਸੀ ਫੜੇ ਆ ਤਾਂ ਇਸ ਤੋਂ ਇਲਾਵਾ ਕਰੀਬਨ 4 ਜਿਹੜੇ ਕੈਮਿਕਲ ਸ਼ਾਪਸ ਹੈ ਜਿਹੜੇ ਫਾਰਮਾਸਿਊਟੀਕਲ ਡਰੱਗਸ ਵੇਚਦੇ ਹੈ ਉਹਨਾਂ ਦੇ ਉੱਤੇ ਪਰਚੇ ਹੋਏ ਨੇ ਕਰੀਬਨ ਸੱਤਾਂ ਦੀ ਜਿਹੜੀ ਹੈ ਉਹ ਲਾਇਸੈਂਸ ਕੈਨਸਲ ਹੋ ਚੁੱਕੀ ਹੈ ਮੈਂ ਪਹਿਲਾਂ ਹੀ ਦੱਸਤਾ ਕਰੀਬਨ 40 ਜਿਹੜੇ ਇਸ ਤਰ੍ਹਾਂ ਦੇ ਬੰਦੇ ਹੈਗੇ ਨੇ ਜਿਨ੍ਹਾਂ ਦੇ ਅਸੀਂ ਨਸ਼ਾ ਛੁਡਾਓ ਕੇਂਦਰ ਜਾਂ ਜਿਹੜਾ ਡੀ ਐਡਿਕਸ਼ਨ ਸੈਂਟਰ ਹੈ ਉੱਥੇ ਅਸੀਂ ਉਹਨਾਂ ਨੂੰ ਦਾਖਲਾ ਕਰਾ ਲਿਆ ਇਨਫੈਕਟ ਇਹਦੀ ਅਗਲੀ ਜਿਹੜੀ ਕੜੀ ਹੈ ਕਿ ਜਿਹੜਾ ਡੀਡਿਕਟ ਹੁੰਦਾ ਹੈ ਇੱਥੇ ਗੁਰਦਾਸਪੁਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਤਹਿਤ এমਪਲॉयਮੈਂਟ ਜਨਰੇਸ਼ਨ ਐਵੇਨਿਊਜ਼ ਹੈਗੇ ਨੇ ਇਹਨਾਂ ਨੂੰ ਕੋਈ ਪਲੰਬਿੰਗ ਦੀ ਟ੍ਰੇਨਿੰਗ ਅਸੀਂ ਦਿੰਨੇ ਹੈ ਇਲੈਕਟ੍ਰਿਕਸ ਦੀ ਕੋਈ ਫਿਟਿੰਗ ਦੀ ਅਸੀਂ ਟ੍ਰੇਨਿੰਗ ਦਿੰਨੇ ਹੈ ਸੋ ਥੈਟ ਇਹ ਵਾਪਸ ਆ ਕੇ ਇਸੇ ਸਮਾਜ ਦੇ ਵਿੱਚ ਰਿਹੈਬਿਲੀਟੇਟ ਹੋ ਸਕੇ ਇੰਪੋਰਟੈਂਟ ਗੱਲ ਇਹ ਹੈ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕੋਈ ਇਸ ਤਰ੍ਹਾਂ ਦਾ ਇਸ਼ੂ ਹੈ ਇਹਦੇ ਵਿੱਚ ਜਾਂ ਤਾਂ ਤੁਸੀਂ ਬਰਾਏ ਰਾਸ ਡਾਇਰੈਕਟਲੀ ਸਾਡੇ ਨਾਲ ਤਾਲਮੇਲ ਕਰ ਸਕਦੇ ਹੋ ਮੈਨੂੰ ਦੱਸ ਸਕਦੇ ਹੋ ਮੇਰੀ ਆਪਣੀ ਕੋਸ਼ਿਸ਼ ਇਹ ਹੀ ਹੁੰਦੀ ਹੈ ਕਿ ਜੀ ਜਿੱਥੇ ਵੀ ਸਾਰਾ ਇਨਪੁਟ ਆਈ ਉਹਨੂੰ ਵੈਰੀਫਾਈ ਕਰਕੇ ਜਿੱਥੇ ਮਲਜ਼ਮ ਹੈਗਾ ਉਹਦੇ ਦੇ ਪਰਚਾ ਦਰਜ ਹੋਊਗਾ ਇਸ ਤੋਂ ਇਲਾਵਾ ਕਰੀਬਨ 100 ਪਲੱਸ ਸਾਡੇ ਕੋਲ ਸੇਫ ਪੰਜਾਬ ਦੀ ਟਿਪਸ ਆਈਆਂ ਸਿਗੀਆਂ ਬਟਾਲਾ ਪੁਲਿਸ ਨੂੰ ਸੇਫ ਪੰਜਾਬ ਇੱਕ ਪੰਜਾਬ ਸਰਕਾਰ ਦਾ ਪੋਰਟਲ ਹੈ ਉਥੇ ਜੇ ਕੋਈ ਜਿਸ ਤਰ੍ਹਾਂ ਐਮਐਲਏ ਸਾਹਿਬ ਕਹਿ ਰਹੇ ਸੀ ਕਿ ਮਾਤਾ ਮਿਲ ਗਈ ਉਹ ਆਪਣੀ ਪਛਾਣ ਗੁਪਤ ਰੱਖਣਾ ਚਾਹਣੀ ਸੀਗੀ ਤਾਂ ਉਹਦੇ ਵਿੱਚ ਇੱਕ ਵਟਸਐਪ ਨੰਬਰ ਪੰਜਾਬ ਸਰਕਾਰ ਨੇ ਜਾਰੀ ਕੀਤਾ ਹੋਇਆ ਤੁਸੀਂ ਉਹਦੇ ਤੇ ਇਨਫੋਰਮੇਸ਼ਨ ਦੇ ਸਕਦੇ ਹੋ ਅਸੀਂ ਕਰੀਬਨ 27 ਜਿਹੜੇ ਹੈ ਟਿਪਸ ਨੂੰ ਐਫਆਈਆਰ ਚ ਕਨਵਰਟ ਕਰਤਾ ਉਹਦੇ ਵਿੱਚ ਜਿਹੜਾ ਉਹਦਾ ਨਾਮ ਵੀ ਨਹੀਂ ਆਇਆ ਜਿਹਨੇ ਇਨਫੋਰਮੇਸ਼ਨ ਦਿੱਤੀ ਉਹ ਗੁਪਤ ਵੀ ਰਹੀ ਐਂਡ ਨਾਲ ਦੇ ਨਾਲ ਜਿਹੜੇ ਕੋਈ ਡਰੱਗਸ ਸਮੱਗਲਿੰਗ ਜਾਂ ਪੈਡਲਿੰਗ ਦਾ ਕੰਮ ਕਰਦੇ ਸੀਗੇ ਉਹਨਾਂ ਤੇ ਉੱਤੇ ਕਾਰਵਾਈ ਹੋਈ ਤਾਂ ਤੋਡੇ ਰਾਹੀਂ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਨਾ ਹੁਣ ਵਕ ਵਕ ਤਰੀਕੇ ਹੈ ਜਿੱਦੇ ਰਾਹੀਂ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ ਐਂਡ ਤੁਸੀਂ ਦੇਖੋ ਤੁਸੀਂ ਮੇਰੇ ਦਫਤਰ ਆ ਸਕਦੇ ਹੋ ਮੈਨੂੰ ਪੁੱਛ ਲਓ ਕਿ ਕੀ ਇਹਦੇ ਚ ਹੋਇਆ ਸਾਰਾ ਆਈ ਵਿਲ ਬੀ ਅਕਾਉਂਟੇਬਲ ਐਂਡ ਰਿਸਪੋਨਸਿਬਲ ਉਹਦਾ ਕੋਈ ਇਸ਼ੂ ਨਹੀਂ ਹੈ ਐਂਡ ਮੈਂ ਆਪਣੀ ਟੀਮ ਨੂੰ ਐਸ ਐਚਓ ਸਾਹਿਬ ਨੂੰ ਡੀ ਐਸ ਪੀ ਸਾਹਿਬ ਨੂੰ ਕਿ ਇਹ ਵਾਲਾ ਜਿਹੜਾ ਸਪੈਸੀਫਿਕ ਕੇਸ ਹੈ ਵੈਰੀ ਅਨਫੋਰਚੂਨੇਟ ਇਨਸੀਡੈਂਟ ਕਿ ਇਹਦੇ ਵਿੱਚ ਜਿਹੜੇ ਆਪਣੇ ਜਿਹੜੇ ਮਲਜ਼ਮ ਹੈਗੇ ਨੇ ਉਹਨਾਂ ਨੂੰ ਉਸ ਇਮੀਡੀਏਟਲੀ ਗ੍ਰਿਫਤਾਰ ਕਰ ਲਓ